ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ PK Punjabi kahaniyan ਦੇ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਕਿ ਤੁਸੀਂ ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣੋਗੇ। ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਹਾਂ ਕਹਾਣੀ ਨੂੰ। ਜਮੀਲਾ ਨੇ ਖ਼ਤ ਦੀਆਂ ਚਾਰ ਲਾਈਨਾਂ ਪੜ੍ਹੀਆਂ ਤੇ ਉਸਦੇ ਮੂੰਹੋਂ ਅਚਨਚੇਤ ਨਿਕਲ ਗਿਆ, "ਵਾਹ!" ਫਿਰ ਬੇਰੁਖ਼ੀ ਤੇ ਲਾਪਰਵਾਹੀ ਭਰੀ ਮੁਸਕਰਾਹਟ ਉਸਦੇ ਚਿਹਰੇ ਉੱਤੇ ਬਿਖਰ ਗਈ ਤੇ ਉਹ ਖ਼ਤ ਪੜ੍ਹਦੀ ਰਹੀ। ਪੜ੍ਹਨ ਤੋਂ ਬਾਅਦ ਕੁਝ ਦੇਰ ਬੈਠੀ ਉਹ ਸੋਚਦੀ ਰਹੀ। ਫਿਰ ਉਸਨੇ ਕਲਮ ਦੁਆਤ ਚੁੱਕ ਕੇ ਉਸਦਾ ਜਵਾਬ ਲਿਖਣ ਬੈਠ ਗਈ। ਸਮਝ ਨਹੀਂ ਆ ਰਹੀ ਕਿ ਤੁਹਾਡੇ ਲਈ ਕੀ ਲਿਖ ਕੇ ਖ਼ਤ ਨੂੰ ਸ਼ੁਰੂ ਕਰਾਂ। ਤੁਸਾਂ ਮੇਰੀ ਜਮੀਲਾ ਲਿਖਿਆ ਹੋਇਆ ਹੈ ਖ਼ਤ ਦੇ ਵਿੱਚ। ਇੱਕ ਜ਼ਮਾਨਾ ਸੀ ਜਦੋਂ ਤੁਸੀਂ ਮੇਰੀ ਜਮੀਲਾ ਲਿਖਦੇ ਸੋ ਤੇ ਮੈਂ ਜਵਾਬ ਵਿੱਚ ਮੇਰੇ ਸਰਤਾਜ ਲਿਖ ਕੇ ਤੁਹਾਨੂੰ ਭੇਜਦੀ ਸੀ। ਪਰ ਅੱਜ ਮੇਰੀ ਜਮੀਲਾ ਲਿਖਣ ਦਾ ਹੱਕ ਨਾ ਤਾਂ ਤੁਹਾਡੇ ਕੋਲ ਹੈ ਤੇ ਨਾ ਹੀ ਮੇਰੇ ਸਰਤਾਜ ਲਿਖਣ ਦਾ ਹੱਕ ਮੇਰੇ ਕੋਲ ਰਹਿ ਗਿਆ ਹੈ। ਖ਼ੈਰ, ਮੈਂ ਬਿਨਾਂ ਕਿਸੇ ਲਕਬ ਦੇ ਇਹ ਖ਼ਤ ਲਿਖ ਰਹੀ ਹਾਂ। ਸੱਚਮੁੱਚ ਤੁਹਾਡਾ ਖ਼ਤ ਮਿਲਣ ਤੇ ਮੈਂ ਤਾਂ ਹੈਰਾਨ ਰਹਿ ਗਈ ਕਿ ਇੰਨੇ ਸਮੇਂ ਬਾਅਦ ਇਹ ਖ਼ਤ ਕਿਵੇਂ ਆ ਸਕਦਾ ਹੈ। ਸਾਲ ਲੰਘ ਗਏ ਤੁਹਾਨੂੰ ਖ਼ਤ ਲਿਖਿਆਂ ਨੂੰ। ਤੁਹਾਨੂੰ ਮੇਰੇ ਤੇ ਆਪਣੇ ਬੱਚਿਆਂ ਦੀ ਯਾਦ ਕਿਸ ਤਰ੍ਹਾਂ ਆ ਗਈ ਅੱਜ? ਲੱਗਦਾ ਹੈ ਕਿ ਸਕੀਨਾ ਬੀਬੀ ਤੋਂ ਵੀ ਤੁਹਾਡਾ ਦਿਲ ਹੁਣ ਭਰ ਗਿਆ ਹੈ। ਪਰ ਤੁਹਾਨੂੰ ਕਾਹਦਾ ਫ਼ਿਕਰ ਹੈ, ਹੁਣ ਤੀਸਰੀ ਬੀਵੀ ਲੈ ਆਓ ਤੁਸੀਂ। ਆਖ਼ਰ ਮਰਦ ਹੋ ਨਾ ਤੁਸੀਂ। ਤਿੰਨ-ਚਾਰ ਬੀਵੀਆਂ ਰੱਖੇ ਬਿਨਾਂ ਤੁਹਾਡੀ ਮਰਦਾਨਗੀ ਦਾ ਸਬੂਤ ਕਿਸ ਤਰ੍ਹਾਂ ਮਿਲੇਗਾ? ਤੁਸਾਂ ਲਿਖਿਆ ਹੈ ਕਿ ਇੱਕ ਵਾਰ ਮੈਨੂੰ ਮਿਲਣਾ ਚਾਹੁੰਦੇ ਹੋ। ਅੱਜ ਇੰਨੇ ਅਰਸੇ ਬਾਅਦ ਕਿਸ ਤਰ੍ਹਾਂ ਮੇਰੀ ਯਾਦ ਆ ਗਈ ਤੁਹਾਨੂੰ? ਆਪਣੀਆਂ ਧੀਆਂ ਨੂੰ ਵੇਖਣਾ ਚਾਹੁੰਦੇ ਹੋ। ਅੱਲ੍ਹਾ ਦਾ ਸ਼ੁਕਰ ਕਰਦੀ ਹਾਂ ਕਿ ਤੁਹਾਨੂੰ ਆਪਣੀਆਂ ਧੀਆਂ ਤੇ ਮੇਰਾ ਅੱਜ ਯਾਦ ਆ ਗਿਆ। ਮੈਨੂੰ ਇਹਦੇ ਵਿੱਚ ਇਤਰਾਜ਼ ਤਾਂ ਕੋਈ ਨਹੀਂ ਹੈ, ਤੁਸੀਂ ਮਿਲ ਸਕਦੇ ਹੋ ਆਪਣੀਆਂ ਧੀਆਂ ਨੂੰ ਤੇ ਮੈਨੂੰ, ਪਰ ਮੈਂ ਸਮਝਦੀ ਹਾਂ ਸਾਨੂੰ ਮਿਲ ਕੇ ਤੁਹਾਨੂੰ ਕੋਈ ਖ਼ਾਸ ਖੁਸ਼ੀ ਨਹੀਂ ਹੋਵੇਗੀ।
ਅੱਜ ਤੋਂ 10 ਸਾਲ ਪਹਿਲਾਂ ਜਿਸ ਹਾਲਤ ਵਿੱਚ ਤੁਸੀਂ ਸਾਨੂੰ ਦਿੱਲੀ ਵਿੱਚ ਬੇਸਹਾਰਾ ਛੱਡ ਕੇ ਸਕੀਨਾ ਨਾਲ ਐਸ਼ ਦੀ ਜ਼ਿੰਦਗੀ ਬਿਤਾਉਣ ਲਈ ਗਵਾਲੀਅਰ ਚਲੇ ਗਏ ਸੀ, ਅੱਜ ਸਾਡੀ ਹਾਲਤ ਉਸ ਨਾਲੋਂ ਬਹੁਤ ਚੰਗੀ ਹੋ ਗਈ ਹੈ। ਹੁਣ ਅਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਤੁਹਾਡੀ ਸੀਰੀ ਹੁਣ 16 ਸਾਲਾਂ ਦੀ ਖੂਬਸੂਰਤ ਲੜਕੀ ਬਣ ਗਈ ਹੈ। ਉਹ ਫਿਲਮਾਂ ਵਿੱਚ ਵੀ ਕੰਮ ਕਰਦੀ ਹੈ, ਨੱਚਦੀ ਹੈ, ਗਾਉਂਦੀ ਹੈ ਤੇ ਪਰਦਾ ਤਾਂ ਬਿਲਕੁਲ ਨਹੀਂ ਕਰਦੀ। ਤੁਸੀਂ ਉਸ ਦਾ ਇਹ ਰੂਪ ਵੇਖ ਕੇ ਘਬਰਾ ਜਾਓਗੇ। ਉਸ ਨੂੰ ਮਿਲਣ ਲਈ ਘਰ ਵਿੱਚ ਪਤਾ ਨਹੀਂ ਕਿੰਨੇ ਕੁ ਮਰਦ ਰੋਜ਼ ਆਉਂਦੇ ਸਨ, ਤਾਂ ਜੋ ਉਹ ਉਸ ਨਾਲ ਮੁਲਾਕਾਤ ਕਰ ਸਕਣ। ਤਰ੍ਹਾਂ-ਤਰ੍ਹਾਂ ਦੇ ਪ੍ਰੋਡਿਊਸਰ ਆਪਣੀ ਫਿਲਮ ਵਿੱਚ ਕੰਮ ਦੇਣ ਤੋਂ ਪਹਿਲਾਂ ਕਈ ਢੰਗਾਂ ਨਾਲ ਉਸ ਦੇ ਸਰੀਰ ਦੀਆਂ ਗੋਲਾਈਆਂ ਨਾਪਦੇ ਹਨ ਤੇ ਦੇਖਦੇ ਹਨ ਕਿ ਇਹ ਸਾਡੀ ਫਿਲਮ ਦੇ ਲਈ ਚੰਗੀ ਨਿਰਮਾਤਾ ਬਣੇਗੀ ਜਾਂ ਨਹੀਂ। ਤੇ ਅਖ਼ਬਾਰ ਨਵੀਸ ਹਰ ਢੰਗ ਦੀਆਂ ਫੋਟੋਆਂ ਲਾਉਂਦੇ ਹਨ। ਕਦੀ ਇੱਧਰ ਨੂੰ ਹੋ ਜਾਓ, ਕਦੀ ਉੱਧਰ ਨੂੰ ਹੋ ਜਾਓ ਕਹਿੰਦੇ ਰਹਿੰਦੇ ਹਨ, ਕਿਉਂਕਿ ਫਿਲਮ ਸਟਾਰ ਦੀ ਪਬਲਿਸਿਟੀ ਲਈ ਇਹ ਸਭ ਕੁਝ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ। ਕੀ ਤੁਸੀਂ ਇਹ ਸਭ ਕੁਝ ਸਹਿ ਸਕਦੇ ਹੋ? ਇਹ ਆਪਣੀਆਂ ਅੱਖਾਂ ਨਾਲ ਸਭ ਕੁਝ ਦੇਖ ਸਕਦੇ ਹੋ? ਸੀਰੀ ਦਾ ਫਿਲਮੀ ਨਾਮ ਹੈ ਕਮਾਨੀ ਬੋਸ। ਸਭ ਉਸ ਨੂੰ ਇਹੀ ਆਖ ਕੇ ਬੁਲਾਉਂਦੇ ਹਨ। ਇਹ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਫਿਲਮਾਂ ਵਿੱਚ ਹਿੰਦੂ ਨਾਂ ਰੱਖਣ ਦਾ ਰਿਵਾਜ ਹੈ ਤੇ ਹੁਣ ਤਾਂ ਨਾਂ ਦੇ ਨਾਲ ਹਿੰਦੂ ਜਾਤ ਵੀ ਲਗਾਈ ਜਾਂਦੀ ਹੈ। ਤੇ ਸ਼ਹਿਨਾਜ਼, ਜਿਸ ਨੂੰ ਤੁਸੀਂ ਦੁੱਧ ਮੂੰਹੀਂ ਛੱਡ ਗਏ ਸੋ, ਹੁਣ 11 ਸਾਲਾਂ ਦੀ ਹੋ ਗਈ ਹੈ। ਸਕੂਲ ਵਿੱਚ ਪੜ੍ਹਾਈ ਕਰਦੀ ਹੈ ਤੇ ਪੜ੍ਹਾਈ ਵਿੱਚ ਵੀ ਚੰਗੇ ਨੰਬਰ ਲਿਆਉਂਦੀ ਹੈ ਤੇ ਸਰਜੂ ਮਹਾਰਾਜ ਜੋ ਡਾਂਸ ਵੀ ਸਿੱਖਦੀ ਹੈ। ਗੱਲਾਂ ਕਰਨ ਵਿੱਚ ਸਭ ਨੂੰ ਮਾਤ ਪਾ ਦਿੰਦੀ ਹੈ ਉਹ। ਕਿਸੇ ਨੂੰ ਕੋਈ ਜਵਾਬ ਨਹੀਂ ਆਉਂਦਾ ਉਸਦੇ ਅੱਗੇ। ਦੋ-ਚਾਰ ਫਿਲਮਾਂ ਵਿੱਚ ਛੋਟੇ-ਮੋਟੇ ਕੰਮ ਵੀ ਕਰ ਚੁੱਕੀ ਹੈ। ਲੋਕਾਂ ਦਾ ਕਹਿਣਾ ਹੈ ਕਿ ਇਹ ਤਾਂ ਚਮਕਦਾ ਸਿਤਾਰਾ ਬਣੇਗੀ। ਹਾਂ, ਤੇ ਰਹੀ ਮੇਰੀ ਗੱਲ, ਮੈਨੂੰ ਵੇਖ ਕੇ ਤੁਸੀਂ ਪਛਾਣ ਵੀ ਨਹੀਂ ਸਕੋਗੇ। ਤੁਹਾਡੀ ਜਮੀਲਾ ਤਾਂ ਪਰਾਏ ਮਰਦ ਦੀ ਛਾਇਆ ਵੀ ਨਹੀਂ ਸੀ ਵੇਖਦੀ। ਬੁਰਕੇ ਤੋਂ ਬਗੈਰ ਘਰੋਂ ਬਾਹਰ ਨਹੀਂ ਸੀ ਰੱਖਦੀ ਪੈਰ ਤੇ ਮੂੰਹ ਵਿੱਚ ਜ਼ੁਬਾਨ ਹੈ। ਇਹ ਤਾਂ ਤੁਸੀਂ ਵੀ ਨਹੀਂ ਜਾਣਦੇ, ਪਰ ਅੱਜ ਉਹ ਇਸ ਤਰ੍ਹਾਂ ਸ਼ਿੰਗਾਰ ਕਰਦੀ ਹੈ ਕਿ ਉਸ ਦੀ ਢਲਦੀ ਉਮਰ ਦੇ ਬਾਵਜੂਦ ਲੋਕ ਧੋਖਾ ਖਾ ਜਾਂਦੇ ਹਨ।
ਸੀਰੀ ਨਾਲ ਸਟੂਡੀਓ ਜਾਂਦੀ ਹੈ। ਪਰਦਾ ਉਸ ਲਈ ਗੁਜ਼ਰੇ ਜ਼ਮਾਨੇ ਦੀ ਗੱਲ ਹੈ। ਤੁਸੀਂ ਸ਼ਾਇਦ ਨਹੀਂ ਜਾਣਦੇ ਕਿ ਫ਼ਿਲਮ ਲਾਈਨ ਵਿੱਚ ਬੜੇ-ਬੜੇ ਚਲਾਕ ਆਦਮੀ ਹਨ, ਪਰ ਤੁਹਾਡੀ ਬੇਜ਼ਬਾਨ ਜਮੀਲਾ ਹੁਣ ਵੱਡੇ-ਵੱਡੇ ਚਲਾਕ ਪ੍ਰੋਡਿਊਸਰਾਂ ਦੇ ਵੀ ਕੰਨ ਕੱਟ ਲੈਂਦੀ ਹੈ। ਤੇ ਅਖ਼ੀਰ ਵਿੱਚ ਤੁਹਾਨੂੰ ਦੱਸਦੀ ਹਾਂ ਅਨਵਰ ਬਾਰੇ। ਮਾਸੂਮ ਜਮੀਲਾ ਨੂੰ ਜਦੋਂ ਤੁਸੀਂ ਦੁਨੀਆ ਦੀਆਂ ਠੋਕਰਾਂ ਖਾਣ ਲਈ ਛੱਡ ਕੇ ਗਏ ਸੀ ਤਾਂ ਇਹੀ ਅਨਵਰ ਉਸਦਾ ਸਹਾਰਾ ਬਣਿਆ ਸੀ। ਉਹ ਗੋਰਾ ਸੁਨੱਖਾ ਨੌਜਵਾਨ ਸੀ, ਪਰ ਜ਼ਿੰਦਗੀ ਤੋਂ ਨਾ-ਉਮੀਦ ਸੀ। ਕਈ ਸਾਲਾਂ ਤੋਂ ਉਹ ਬੰਬਈ, ਹੁਣ ਮੁੰਬਈ, ਦੀ ਫ਼ਿਲਮ ਲਾਈਨ ਵਿੱਚ ਆਪਣੀ ਕਿਸਮਤ ਅਜ਼ਮਾ ਰਿਹਾ ਹੈ, ਪਰ ਕਾਮਯਾਬੀ ਉਸ ਤੋਂ ਕਈ ਮੀਲ ਦੂਰ ਰਹੀ। ਓਨੀਂ ਦਿਨੀਂ ਉਹ ਕਿਸੇ ਕੰਮ ਦੇ ਸਿਲਸਿਲੇ ਵਿੱਚ ਦਿੱਲੀ ਆਇਆ। ਮੇਰੀ ਉਸ ਨਾਲ ਮੁਲਾਕਾਤ ਹੋ ਗਈ। ਮੇਰੀ ਹਾਲਤ ਦਾ ਪਤਾ ਲੱਗਾ ਤਾਂ ਉਸ ਮੇਰੇ ਅੱਗੇ ਵਿਆਹ ਦੀ ਤਜਵੀਜ਼ ਰੱਖੀ। ਉਸ ਵਕਤ ਮੈਨੂੰ ਹੈਰਾਨੀ ਹੋਈ ਸੀ ਕਿ ਇੰਨਾ ਖ਼ੂਬਸੂਰਤ ਨੌਜਵਾਨ ਭਲਾ ਮੇਰੇ ਵਰਗੀ ਬੇਸਹਾਰਾ ਦੋ ਧੀਆਂ ਵਾਲੀ ਔਰਤ ਨਾਲ ਨਿਕਾਹ ਕਰਾਉਣ ਨੂੰ ਕਿਉਂ ਤਿਆਰ ਹੈ? ਪਰ ਹੌਲੀ-ਹੌਲੀ ਮੈਂ ਸਭ ਕੁਝ ਸਮਝ ਗਈ। ਹਿੰਦੁਸਤਾਨ ਵਿੱਚ ਲੋਕੀਂ ਲੜਕੀਆਂ ਨੂੰ ਮੁਸੀਬਤ ਸਮਝਦੇ ਹਨ, ਖ਼ਾਸ ਕਰਕੇ ਬਿਨਾਂ ਬਾਪ ਦੀਆਂ ਲੜਕੀਆਂ ਤਾਂ ਬਿਲਕੁਲ ਨਹੀਂ ਭਾਉਂਦੀਆਂ। ਪਰ ਅਨਵਰ ਦੀਆਂ ਅਨੁਭਵੀ ਨਿਗਾਹਾਂ ਜਾਣਦੀਆਂ ਸਨ ਕਿ ਫ਼ਿਲਮ ਲਾਈਨ ਵਿੱਚ ਇਹੋ ਬਦਨਸੀਬ ਲੜਕੀਆਂ ਸੋਨੇ ਦੇ ਆਂਡੇ ਦੇਣ ਵਾਲੀਆਂ ਕੁੱਕੜੀਆਂ ਵਿੱਚ ਬਦਲੀਆਂ ਜਾ ਸਕਦੀਆਂ ਹਨ। ਮੇਰੇ ਨਾਲ ਵਿਆਹ ਕਰਨ ਦੀ ਸ਼ਾਇਦ ਇਹੋ ਵਜ੍ਹਾ ਸੀ ਉਸਦੀ, ਤੇ ਮਕਸਦ ਵਿੱਚ ਉਹ ਆਪਣੇ ਕਾਮਯਾਬ ਹੋ ਗਿਆ। ਅੱਜ ਉਹ ਸੀਰੀ ਤੇ ਸ਼ਹਿਨਾਜ਼ ਜਿਹੀਆਂ ਲੜਕੀਆਂ ਦਾ ਬਾਪ ਹੈ, ਜੋ ਸੈਂਕੜੇ ਰੁਪਏ ਕਮਾਉਂਦਾ ਹੈ। ਕੱਲ੍ਹ ਹਜ਼ਾਰਾਂ ਕਮਾਉਣਗੀਆਂ। ਤੇ ਜੇ ਖ਼ੁਦਾ ਨੇ ਚਾਹਿਆ ਤਾਂ ਉਹਨਾਂ ਦਾ ਪੈਰ ਲੱਖਾਂ ਵਿੱਚ ਵੀ ਪਵੇਗਾ। ਇੰਨਾ ਮੈਂ ਜ਼ਰੂਰ ਕਹਾਂਗੀ ਕਿ ਅਨਵਰ ਨੇ ਭਾਵੇਂ ਕਿਸੇ ਖ਼ੁਦਗਰਜ਼ੀ ਕਾਰਨ ਸ਼ਾਦੀ ਕੀਤੀ ਹੋਵੇ, ਪਰ ਨਿਰਾ ਖ਼ੁਦਗਰਜ਼ ਨਹੀਂ ਰਿਹਾ। ਸੀਰੀ ਤੇ ਸ਼ਹਿਨਾਜ਼ ਨੂੰ ਧੀਆਂ ਦੀ ਤਰ੍ਹਾਂ ਪਿਆਰ ਕਰਦਾ ਹੈ ਤੇ ਦੋਵੇਂ ਲੜਕੀਆਂ ਉਸਨੂੰ ਹੀ ਬਾਪ ਸਮਝਦੀਆਂ ਹਨ। ਮੈਂ ਤਾਂ ਉਸਦੇ ਇੱਕ ਪੁੱਤਰ ਦੀ ਮਾਂ ਵੀ ਹਾਂ, ਅਨੀਸ। ਅਨੀਸ 5 ਸਾਲ ਦਾ ਹੋਣ ਵਾਲਾ ਹੈ। ਇਹ ਸਭ ਕੁਝ ਜਾਣ ਕੇ ਵੀ ਤੁਸੀਂ ਇੱਥੇ ਆਉਣਾ ਚਾਹੋਗੇ? ਪਰ ਜੇ ਆਉਣਾ ਚਾਹੋ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਹੈ ਤੁਹਾਨੂੰ ਮਿਲਣ ਦਾ। ਇੱਕ ਗੱਲ ਤੁਹਾਨੂੰ ਜ਼ਰੂਰ ਦੱਸ ਦਿਆਂ, ਤੁਹਾਡੀਆਂ ਧੀਆਂ ਅੱਗੇ ਮੈਂ ਇਹ ਨਹੀਂ ਜ਼ਾਹਿਰ ਹੋਣ ਦਿਆਂਗੀ ਕਿ ਤੁਸੀਂ ਉਹਨਾਂ ਦੇ ਬਾਪ ਹੋ। ਹੋਰ ਕੀ ਲਿਖਾਂ? ਕਿਸੇ ਜ਼ਮਾਨੇ ਤੁਹਾਡੀ ਜਮੀਲਾ ਖ਼ਤ ਲਿਖ ਕੇ ਜਮੀਲਾ ਬੇਫ਼ਿਕਰ ਹੋ ਜਾਂਦੀ ਸੀ। ਇਹੋ ਜਿਹਾ ਖ਼ਤ ਪੜ੍ਹ ਕੇ ਵੀ ਯੂਨਸ ਉਹਨੂੰ ਤੇ ਉਸ ਦੀਆਂ ਲੜਕੀਆਂ ਨੂੰ ਮਿਲਣ ਆ ਸਕਦਾ ਹੈ, ਇਹ ਗੱਲ ਦੀ ਉਸਨੂੰ ਜ਼ਰਾ ਵੀ ਉਮੀਦ ਨਹੀਂ ਸੀ। ਪਰ ਉਸਦੀ ਹੈਰਾਨੀ ਦੀ ਵੀ ਕੋਈ ਹੱਦ ਨਾ ਰਹੀ, ਜਦੋਂ ਹਫ਼ਤੇ ਬਾਅਦ ਵੇਖਿਆ ਕਿ 10 ਸਾਲ ਪਹਿਲਾਂ ਦੇ ਯੂਨਸ, ਹਲਕੀ ਪਹਿਚਾਣ ਕਰਵਾਉਣ ਵਾਲਾ, ਕਾਲਾ, ਬਿਮਾਰ ਤੇ ਬੁੱਢਾ ਜਿਹਾ ਆਦਮੀ ਉਸਦੇ ਦਰਵਾਜ਼ੇ ਉੱਤੇ ਆ ਕੇ ਖਲੋ ਗਿਆ ਤੇ ਕਹਿਣ ਲੱਗਾ, "ਮੈਂ ਯੂਨਸ ਹਾਂ।" ਉਸ ਵਕਤ ਜਮੀਲਾ ਘਰ ਵਿੱਚ ਇਕੱਲੀ ਸੀ। ਅਨਵਰ ਸੀਰੀਂ ਨੂੰ ਲੈ ਕੇ ਸ਼ੂਟਿੰਗ 'ਤੇ ਗਿਆ ਹੋਇਆ ਸੀ ਤੇ ਸ਼ਹਿਨਾਜ਼ ਤੇ ਅਨੀਸ ਸਕੂਲ ਗਏ ਸਨ। ਨਹਾ-ਧੋ ਕੇ ਯੂਨਸ ਬੈਠਕ ਵਿੱਚ ਆਇਆ। ਨਜ਼ਰਾਂ ਨੇ ਇੱਕ-ਇੱਕ ਚੀਜ਼ ਨੂੰ ਦੇਖਿਆ। ਸੋਫ਼ਾ ਸੈੱਟ, ਰੇਸ਼ਮੀ ਪਰਦੇ, ਰੇਡੀਓ, ਫੁੱਲਦਾਨ ਤੇ ਹੋਰ ਤਰ੍ਹਾਂ-ਤਰ੍ਹਾਂ ਦੀਆਂ ਚੀਜ਼ਾਂ, ਜਿਹੜੀਆਂ ਵੱਡੇ ਲੋਕਾਂ ਦੀਆਂ ਦੁਨੀਆਂ ਦਾ ਅੰਗ ਸਮਝ ਕੇ ਕਦੇ ਆਪਣੀ ਕਲਪਨਾ ਵਿੱਚ ਵੀ ਉਸਨੇ ਦਾਖ਼ਲ ਨਹੀਂ ਸੀ ਹੋਣ ਦਿੱਤੀਆਂ। ਫੇਰ ਉਹ ਉੱਠ ਕੇ ਕੰਧਾਂ ਉੱਤੇ ਲੱਗੀਆਂ ਹੋਈਆਂ ਤਸਵੀਰਾਂ ਨੂੰ ਕਿੰਨਾ ਚਿਰ ਦੇਖਦਾ ਰਿਹਾ। ਹਰੇਕ ਤਸਵੀਰ ਨੂੰ ਉਸਨੇ ਹੱਥ ਲਾ-ਲਾ ਕੇ ਦੇਖਿਆ। ਇੱਕ ਬਹੁਤ ਹੀ ਸੋਹਣੀ ਲੜਕੀ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਸਨ। ਇੱਕ ਤਸਵੀਰ ਵਿੱਚ ਉਸਦੇ ਵਾਲਾਂ ਦੀ ਕਾਲੀ ਘਟਾ ਦੇ ਰੂਪ ਵਿੱਚ ਬਿਖਰਿਆ ਹੋਇਆ ਸੀ ਤੇ ਉਸ ਵਿੱਚ ਉਹ ਲੜਕੀ ਦਾ ਚਿਹਰਾ ਸੱਚਮੁੱਚ ਚੰਨ ਵਰਗਾ ਲੱਗਦਾ ਸੀ। ਦੂਜੀ ਤਸਵੀਰ ਵਿੱਚ ਉਹ ਕੱਸੀ ਹੋਈ ਪੈਂਟ ਤੇ ਅੱਧੀਆਂ ਬਾਹਾਂ ਵਾਲੀ ਕਮੀਜ਼ ਪਾਈ ਹੱਸਦੀ ਹੋਈ ਕਿਸੇ ਅੰਗਰੇਜ਼ੀ ਡਾਂਸ ਦਾ ਪੋਜ਼ ਬਣਾ ਰਹੀ ਸੀ। ਤਸਵੀਰ ਵਿੱਚ ਉਸ ਦਾ ਅੰਗ-ਅੰਗ ਉੱਭਰਿਆ ਹੋਇਆ ਨਜ਼ਰ ਆ ਰਿਹਾ ਸੀ। ਤੀਜੀ ਤਸਵੀਰ ਵਿੱਚ ਉਹ ਜ਼ਮੀਨ ਉੱਤੇ ਅਰਕਾ ਟਿਕਾ ਕੇ ਬੈਠੀ ਹੋਈ ਸੀ। ਵਾਲ ਖਿੱਲਰੇ ਹੋਏ ਸੀ ਤੇ ਗਿੱਲੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਕੇ ਗੱਲ੍ਹਾਂ ਉੱਤੇ ਆ ਕੇ ਟਿਕੇ ਹੋਏ ਸਨ। "ਜਾਣਦੇ ਹੋ, ਇਹ ਕਿਸ ਦੀਆਂ ਤਸਵੀਰਾਂ ਨੇ?" ਪਿੱਛੋਂ ਦੀ ਜਮੀਲਾ ਮੇਜ਼ ਉੱਤੇ ਚਾਹ ਰੱਖਦੀ ਹੋਈ ਪੁੱਛਣ ਲੱਗੀ।
ਯੂਨਸ ਨੇ ਉਸ ਵੱਲ ਵੇਖਿਆ ਤੇ ਚੁੱਪ ਰਿਹਾ। ਸ਼ਾਇਦ ਉਸ ਨੇ ਆਪਣੀ ਖ਼ਾਮੋਸ਼ੀ ਤੋਂ ਇਹ ਜਤਾਇਆ ਕਿ ਇਹ ਤਸਵੀਰਾਂ ਕਿਸ ਦੀਆਂ ਹਨ, ਇਹ ਜਾਣ ਕੇ ਉਸ ਨੂੰ ਵੱਧ ਹੈਰਾਨੀ ਨਹੀਂ ਹੋਵੇਗੀ। "ਪਛਾਣ ਸਕਦੇ ਹੋ ਆਪਣੀ ਸੀਰੀ ਨੂੰ?" ਜਮੀਲਾ ਨੇ ਫਿਰ ਪੁੱਛਿਆ ਤੇ ਯੂਨਸ ਫਿਰ ਚੁੱਪ ਰਿਹਾ। ਜਿਸ ਤਰ੍ਹਾਂ ਉਸ ਨੇ ਕਿਹਾ ਹੋਵੇ, ਇਹ ਉਸ ਦੀ ਕਲਪਨਾ ਤੋਂ ਪਰੇ ਦੀ ਗੱਲ ਨਹੀਂ। ਉਸ ਨੇ ਇੱਕ ਨਜ਼ਰ ਫਿਰ ਉਹਨਾਂ ਤਸਵੀਰਾਂ 'ਤੇ ਮਾਰੀ ਤੇ ਚਾਹ ਪੀਣ ਲੱਗਾ। ਸ਼ਾਮ ਨੂੰ ਸ਼ਹਿਨਾਜ਼ ਸਕੂਲੋਂ ਵਾਪਸ ਘਰ ਆ ਗਈ ਸੀ। ਅੰਦਰ ਵੜਦਿਆਂ ਹੀ ਸ਼ਹਿਨਾਜ਼ ਨੇ ਦੇਖਿਆ ਕਿ ਯੂਨਸ ਸੋਫ਼ੇ ਉੱਤੇ ਲੱਤਾਂ ਫੈਲਾ ਕੇ ਬੀੜੀ ਪੀ ਰਿਹਾ ਸੀ। ਉਹ ਉਸ ਨੂੰ ਘੂਰਦੀ ਹੋਈ ਮਾਂ ਦੇ ਕਮਰੇ ਵਿੱਚ ਚਲੀ ਗਈ ਅਤੇ ਕਹਿਣ ਲੱਗੀ, "ਅੰਮੀ! ਇਹ ਬੁੱਢਾ ਕੌਣ ਹੈ? ਬੀੜੀ ਦੀ ਸੁਆਹ ਨਾਲ ਸਾਰਾ ਫ਼ਰਸ਼ ਖ਼ਰਾਬ ਕਰ ਰਿਹਾ ਹੈ। ਇਸ ਨੂੰ ਬਿਲਕੁਲ ਵੀ ਤਮੀਜ਼ ਨਹੀਂ ਹੈ ਕਿ ਘਰ ਵਿੱਚ ਕਿਸ ਤਰ੍ਹਾਂ ਬੈਠਣਾ ਚਾਹੀਦਾ ਹੈ।" ਜਮੀਲਾ ਨੇ ਸ਼ਹਿਨਾਜ਼ ਵੱਲ ਅੱਖਾਂ ਚੁੱਕ ਕੇ ਵੇਖਿਆ। ਕਹਿਣ ਲੱਗੀ, "ਸਾਡੇ ਮਹਿਮਾਨ ਨੇ ਬੇਟਾ, ਮਹਿਮਾਨਾਂ ਨੂੰ ਇਸ ਤਰ੍ਹਾਂ ਨਹੀਂ ਬੋਲੀਦਾ। ਜਾ, ਦੇਖ, ਐਸ਼-ਟਰੇ ਕਿਧਰੇ ਇੱਧਰ-ਉੱਧਰ ਰੱਖੀ ਹੋਵੇ, ਲੱਭ ਕੇ ਉਹਨਾਂ ਕੋਲ ਰੱਖ ਆ।" ਸ਼ਹਿਨਾਜ਼ ਨੇ ਟਰੇ ਯੂਨਸ ਦੇ ਸਾਹਮਣੇ ਰੱਖ ਦਿੱਤੀ ਤੇ ਬਿਨਾਂ ਕੁਝ ਆਖੇ ਘੂਰਦੀ ਹੋਈ ਵਾਪਸ ਆ ਗਈ। ਯੂਨਸ ਲਲਚਾਈਆਂ ਨਜ਼ਰਾਂ ਨਾਲ ਉਸ ਨੂੰ ਵੇਖਦਾ ਰਿਹਾ, ਪਰ ਕੁਝ ਨਾ ਬੋਲਿਆ। ਫਿਰ ਸੀਰੀ ਤੇ ਅਨਵਰ ਵੀ ਆ ਗਏ। ਯੂਨਸ ਨੇ ਵੇਖਿਆ, ਇਹ ਉਹ ਲੜਕੀ ਹੈ ਜਿਹਦੀਆਂ ਇੰਨੀਆਂ ਤਸਵੀਰਾਂ ਕਮਰੇ ਵਿੱਚ ਲੱਗੀਆਂ ਹੋਈਆਂ ਹਨ। ਫਿਰ ਉਸ ਦੀਆਂ ਅੱਖਾਂ ਅੱਗੇ 5-6 ਸਾਲ ਦੀ ਸੀਰੀ ਘੁੰਮਣ ਲੱਗੀ, ਜੋ ਗੰਦੀ ਜਿਹੀ ਫ਼ਰਾਕ ਪਾਈ ਅੱਬਾ, ਅੱਬਾ ਕਹਿ ਕੇ ਉਸ ਦੀਆਂ ਲੱਤਾਂ ਨਾਲ ਚਿੰਬੜ ਜਾਂਦੀ ਸੀ। ਕੀ ਇਹ ਉਹੀ ਸੀਰੀ ਹੈ ਜੋ ਅੱਜ ਮੈਂ ਦੇਖ ਰਿਹਾ ਹਾਂ? ਇੰਨੀ ਖ਼ੂਬਸੂਰਤ ਉਸ ਦੀ ਲੜਕੀ ਸੀਰੀ। ਉਹ ਉਸਦੇ ਤੋਂ ਕੁਝ ਗਜ਼ ਦੇ ਫ਼ਾਸਲੇ ਉੱਤੇ ਖੜ੍ਹੀ ਹੋਈ ਸੀ, ਪਰ ਯੂਨਸ ਨੂੰ ਲੱਗਾ ਕਿ ਇਹ ਫ਼ਾਸਲਾ ਕੁਝ ਗਜ਼ ਦਾ ਨਹੀਂ ਹੈ, ਇਹ ਤਾਂ ਸਿਰਫ਼ ਫ਼ਾਸਲਾ ਹੈ, ਇਹੋ ਜਿਹਾ ਫ਼ਾਸਲਾ ਜਿਸ ਨੂੰ ਮਾਪਣ ਲਈ ਗਜ਼, ਮੀਲ ਕੁਝ ਨਹੀਂ ਬਣੇ। ਜਮੀਲਾ ਨੇ ਸਭ ਨੂੰ ਕਹਿ ਦਿੱਤਾ ਕਿ ਉਸ ਦਾ ਦੂਰ ਦਾ ਰਿਸ਼ਤੇਦਾਰ ਹੈ ਤੇ ਗਵਾਲੀਅਰ ਤੋਂ ਆਇਆ ਹੋਇਆ ਹੈ। ਰਾਤ ਨੂੰ ਖਾਣੇ ਵੇਲੇ ਖ਼ੂਬ ਹਾਸਾ-ਮਖੌਲ ਹੋਇਆ। ਸਟੂਡੀਓ, ਸ਼ੂਟਿੰਗ ਦੀਆਂ ਗੱਲਾਂ, ਪ੍ਰੋਡਿਊਸਰ ਦੀਆਂ ਗੱਲਾਂ ਹੋਣ ਲੱਗੀਆਂ। ਇੰਨੀਆਂ ਗੱਲਾਂ ਕਿ ਸਾਰਾ ਆਲਾ-ਦੁਆਲਾ ਗੱਲਾਂ ਦੇ ਪਾਣੀ ਨਾਲ ਹੀ ਭਰ ਗਿਆ।
ਰਾਤ ਦਾ ਸਮਾਂ ਬੀਤਦਾ ਗਿਆ, ਪਤਾ ਹੀ ਨਾ ਚੱਲਿਆ, ਜਿਸ ਵਿੱਚ ਅਨਵਰ ਤੇ ਜਮੀਲਾ, ਸ਼ੀਰੀਂ ਤੇ ਸ਼ਹਿਨਾਜ਼ ਛੋਟੀਆਂ-ਛੋਟੀਆਂ ਡੂੰਘੀਆਂ ਛੋਟੀ ਕਿਸ਼ਤੀ ਵਾਂਗ ਤਰਨ ਲੱਗੇ, ਹਿਲੋਰੇ ਖਾਣ ਲੱਗੇ। ਤੇ ਯੂਨਸ ਉਸ ਦੀਆਂ ਪਾਣੀ ਵਿੱਚੋਂ ਭਰੇ ਪੱਥਰ ਵਾਂਗ ਡੁੱਬ ਗਿਆ। ਉਸ ਨੂੰ ਵੀ ਬੱਸ ਗੱਲਾਂ ਦੇ ਵਿੱਚ ਸਮੇਂ ਦਾ ਪਤਾ ਹੀ ਨਾ ਲੱਗਾ ਕਿ ਇਹਨਾਂ ਥੱਕੀਆਂ ਬੇੜੀਆਂ ਥੱਲੇ ਕੋਈ ਪੱਥਰ ਵੀ ਹੈ। ਰਾਤ ਨੂੰ ਜਮੀਲਾ ਨੇ ਉਸ ਦੇ ਸੌਣ ਦਾ ਬੈਠਕ ਵਿੱਚ ਹੀ ਪ੍ਰਬੰਧ ਕਰ ਦਿੱਤਾ। ਸ਼ੀਰੀਂ ਤੇ ਸ਼ਹਿਨਾਜ਼ ਆਪਣੇ ਕਮਰੇ ਵਿੱਚ ਚਲੀਆਂ ਗਈਆਂ। ਅਨਵਰ, ਜਮੀਲਾ ਤੇ ਅਨੀਸ ਆਪਣੇ ਕਮਰੇ ਵਿੱਚ ਸੌਂ ਗਏ ਤੇ ਯੂਨਸ ਬੈਠਕ ਵਿੱਚ ਲੇਟਿਆ ਸ਼ੀਰੀਂ ਦੀਆਂ ਤਸਵੀਰਾਂ ਨੂੰ ਵੇਖਦਾ ਰਿਹਾ। ਉਹ ਸੋਚਦਾ ਰਿਹਾ, ਕਿੰਨੀ ਖ਼ੂਬਸੂਰਤ ਹੈ ਸ਼ੀਰੀਂ, ਕਿੰਨੀ ਪਿਆਰੀ ਲੱਗਦੀ ਹੈ ਸ਼ਹਿਨਾਜ਼, ਪਰ ਇਹ ਉਸ ਦੀਆਂ ਧੀਆਂ ਨਹੀਂ। ਉਸ ਦੀ ਇੱਕ ਧੀ ਸੀ, ਗੰਦੇ ਫ਼ਰਾਕ ਵਾਲੀ, ਸਾਂਵਲੀ ਜਿਹੀ, ਜਿਸ ਦੇ ਹੱਥ ਹਮੇਸ਼ਾ ਮਿੱਟੀ ਨਾਲ ਭਰੇ ਰਹਿੰਦੇ ਸੀ ਤੇ ਵਾਲ ਖੁੱਲ੍ਹੇ ਤੇ ਗੰਦੇ ਹੋਏ, ਜੋ ਉਸ ਨੂੰ ਵੇਖਦਿਆਂ ਹੀ ਅੱਬਾ ਕਹਿ ਕੇ ਉਸ ਦੇ ਨਾਲ ਚਿੰਬੜ ਜਾਂਦੀ ਸੀ ਤੇ ਇੱਕ ਪਲ ਵੀ ਉਸ ਤੋਂ ਦੂਰ ਨਹੀਂ ਸੀ ਰਹਿੰਦੀ। ਉਸ ਦੀ ਸ਼ਹਿਨਾਜ਼ ਟੁੱਟੇ ਹੋਏ ਪੰਘੂੜੇ ਵਿੱਚ ਪਾਈ ਰਹਿੰਦੀ ਸੀ। ਇਹ ਫੁੱਲਾਂ ਵਾਂਗ ਖਿੜੀਆਂ ਕੁੜੀਆਂ ਦਾ ਬਾਪ ਉਹ ਨਹੀਂ ਹੋ ਸਕਦਾ। ਇਹਨਾਂ ਦਾ ਬਾਪ ਤਾਂ ਅਨਵਰ ਹੀ ਹੈ, ਉਹ ਗੋਰਾ, ਸਿਹਤਮੰਦ ਤੇ ਰਈਸ ਲੱਗਣ ਵਾਲਾ ਅਨਵਰ। ਸ਼ੀਰੀਂ ਤੇ ਸ਼ਹਿਨਾਜ਼ ਨੇ ਉਸ ਨਾਲ ਇੱਕ ਗੱਲ ਵੀ ਨਹੀਂ ਕੀਤੀ। ਯੂਨਸ ਨੇ ਕਈ ਵਾਰੀ ਉਹਨਾਂ ਨਾਲ ਬੋਲਣਾ ਚਾਹਿਆ, ਕੋਈ ਗੱਲ ਕਰਨੀ ਚਾਹੀ, ਪਰ ਉਹ ਤਿਲਕਦੀਆਂ ਮੱਛੀਆਂ ਵਾਂਗ ਹੱਥਾਂ ਵਿੱਚੋਂ ਫਿਸਲਦੀਆਂ ਰਹੀਆਂ। ਤੇ ਯੂਨਸ ਉਹਨਾਂ ਨੂੰ ਹੱਥੋਂ ਛੁੱਟੇ ਹੋਏ ਗੈਸ ਦੇ ਗੁਬਾਰੇ ਵਾਂਗ ਵੇਖਦਾ ਰਿਹਾ। 10 ਸਾਲ ਪਹਿਲੋਂ ਉਸ ਦੇ ਛੋਟੇ ਜਿਹੇ ਘਰ ਵਿੱਚ ਇਹੀ ਜਮੀਲਾ, ਇਹੀ ਸ਼ੀਰੀਂ ਤੇ ਇਹੀ ਸ਼ਹਿਨਾਜ਼ ਸਨ। ਪਰ ਘਰ ਦੀ ਇੱਕ-ਇੱਕ ਚੀਜ਼, ਇੱਕ-ਇੱਕ ਗੱਲ, ਇੱਕ-ਇੱਕ ਸਾਹ ਤੱਕ ਉਸ ਦੇ ਨਾਲ ਬੰਨ੍ਹਿਆ ਹੋਇਆ ਸੀ। ਅੱਜ ਇਸ ਘਰ ਵਿੱਚ ਉਹ ਹੈ, ਜਮੀਲਾ ਹੈ, ਸ਼ੀਰੀਂ ਹੈ ਤੇ ਸ਼ਹਿਨਾਜ਼ ਹਨ, ਪਰ ਬੰਧਨਾਂ ਦਾ ਇੱਕ ਧਾਗਾ ਵੀ ਉਸ ਦੇ ਆਸੇ-ਪਾਸੇ ਨਹੀਂ ਹੈ। "ਅੰਮੀ, ਉਹ ਬੁੱਢਾ ਫਿਰ ਫ਼ਰਸ਼ ਖ਼ਰਾਬ ਕਰ ਰਿਹਾ ਹੈ।"
ਸ਼ਹਿਨਾਜ਼ ਜਮੀਲਾ ਨੂੰ ਕਹਿਣ ਲੱਗੀ, "ਐਸ਼ ਟਰੇ ਤਾਂ ਕੋਲ ਹੀ ਪਈ ਹੈ, ਫਿਰ ਵੀ ਉਸਨੂੰ ਬੀੜੀ ਦੀ ਸਵਾਹ ਫ਼ਰਸ਼ ਉੱਤੇ ਡਿੱਗ ਰਹੀ ਏ।" ਜਮੀਲਾ ਨੂੰ ਸ਼ਹਿਨਾਜ਼ ਦੀ ਗੱਲ ਚੁੱਭ ਗਈ। "ਬੇਟਾ, ਮਹਿਮਾਨ ਨੂੰ ਇਸ ਤਰ੍ਹਾਂ ਨਹੀਂ ਬੋਲੀਦਾ ਹੁੰਦਾ। ਮਹਿਮਾਨ ਰੱਬ ਦਾ ਰੂਪ ਹੁੰਦੇ ਹਨ। ਕੋਈ ਗੱਲ ਨਹੀਂ, ਫ਼ਰਸ਼ ਸਾਫ਼ ਹੋ ਜਾਏਗਾ।" ਸੀਰੀ ਸਟੂਡੀਓ ਜਾਣ ਲਈ ਤਿਆਰ ਹੋ ਗਈ ਸੀ। ਬੈਠਕ ਵਿੱਚ ਆ ਕੇ ਅਲਮਾਰੀ ਵਿੱਚੋਂ ਉਸਨੇ ਚੂੜੀਆਂ ਦਾ ਡੱਬਾ ਕੱਢਿਆ ਤੇ ਆਪਣੀ ਸਾੜ੍ਹੀ ਨਾਲ ਮੈਚ ਕਰਦੀਆਂ ਚੂੜੀਆਂ ਛਾਂਟਣ ਲੱਗੀ। ਯੂਨਸ ਇੱਕ-ਟੱਕ ਉਸਨੂੰ ਵੇਖਦਾ ਰਿਹਾ। ਉਸਦਾ ਦਿਲ ਕੀਤਾ ਉਹ ਸੀਰੀ ਨੂੰ ਬੇਟੀ ਕਹਿ ਕੇ ਬੁਲਾਏ, ਉਸਨੂੰ ਆਪਣੇ ਕੋਲ ਬਿਠਾ ਲਵੇ, ਉਸ ਨਾਲ ਕੁਝ ਗੱਲਾਂ ਕਰੇ। ਪਰ ਉਸਨੂੰ ਲੱਗਾ ਕਿ ਇਹ ਕੰਮ ਬਹੁਤ ਹੀ ਮੁਸ਼ਕਿਲ ਹੈ, ਓਨਾ ਹੀ ਮੁਸ਼ਕਿਲ ਜਿੰਨਾ ਕਿਸੇ ਮਾਮੂਲੀ ਜਿਹੇ ਸਿਪਾਹੀ ਦਾ ਕਿਸੇ ਸ਼ਹਿਜ਼ਾਦੀ ਨੂੰ ਬੁਲਾਉਣਾ। ਉਹ ਬੈਠਾ ਹਿੰਮਤ ਇਕੱਠੀ ਕਰਦਾ ਰਿਹਾ। ਇੰਨੇ ਨੂੰ ਸੀਰੀ ਚੂੜੀਆਂ ਪਾ ਕੇ ਮੁੜੀ। ਯੂਨਸ ਉਸਨੂੰ ਇੱਕ-ਟੱਕ ਵੇਖ ਰਿਹਾ ਸੀ। ਸੀਰੀ ਦੀ ਨਜ਼ਰ ਉਸ ਦੀਆਂ ਨਜ਼ਰਾਂ ਨਾਲ ਮਿਲੀ। ਯੂਨਸ ਦੀਆਂ ਅੱਖਾਂ ਵਿੱਚ ਪਿਆਰ ਉਮੜ ਆਇਆ। ਸ਼ਾਇਦ ਉਸ ਪਿਆਰ ਦਾ ਕੁਝ ਅਹਿਸਾਸ ਸੀਰੀ ਨੂੰ ਵੀ ਹੋਇਆ ਤੇ ਉਹ ਮੁਸਕਰਾ ਪਈ। ਸੀਰੀ ਦੀ ਮੁਸਕਰਾਹਟ ਯੂਨਸ ਦੀ ਨਸ-ਨਸ ਵਿੱਚ ਬਿਜਲੀ ਬਣ ਕੇ ਦੌੜਨ ਲੱਗ ਪਈ। ਇਹ ਦੁਰਲੱਭ ਸੌਗਾਤ ਪਾ ਕੇ ਉਸਦਾ ਦਿਲ ਤੇਜ਼ੀ ਨਾਲ ਧੜਕ ਪਿਆ। ਝੁਰੜੀਆਂ ਭਰੇ ਚਿਹਰੇ ਉੱਤੇ ਖ਼ੁਸ਼ੀ ਦੀ ਲਹਿਰ ਦੌੜ ਗਈ। ਉਸਦੇ ਮੂੰਹੋਂ ਨਿਕਲਿਆ, "ਸਵੇਰੇ-ਸਵੇਰੇ ਕਿੱਥੇ ਜਾਣ ਦੀ ਤਿਆਰੀ ਹੋ ਗਈ ਬੇਟਾ?" ਤੇ ਫਿਰ ਘਬਰਾਹਟ ਉਹਦੇ ਚਿਹਰੇ ਉੱਤੇ ਫੈਲ ਗਈ। ਲੱਗਾ ਉਸਨੇ ਕੋਈ ਬਹੁਤ ਵੱਡੀ ਗੱਲ ਕਹਿ ਦਿੱਤੀ ਸੀ। ਸੀਰੀ ਉਸੇ ਤਰ੍ਹਾਂ ਮੁਸਕਰਾਉਂਦੀ ਹੋਈ ਬੋਲੀ, "ਸ਼ੂਟਿੰਗ ਉੱਤੇ ਜਾ ਰਹੀ ਹਾਂ।" ਤੇ ਉਹ ਕਮਰੇ ਵਿੱਚੋਂ ਬਾਹਰ ਚਲੀ ਗਈ। ਯੂਨਸ ਨੂੰ ਲੱਗਾ ਕਿ ਜਿਵੇਂ ਠੰਡੇ ਪਾਣੀ ਦੀਆਂ ਕੁਝ ਬੂੰਦਾਂ ਉਸਦੇ ਤਿਰਹੇ ਮੂੰਹ ਵਿੱਚ ਪੈ ਗਈਆਂ ਹੋਣ। ਉਹ ਉੱਠਿਆ ਤੇ ਇੱਧਰ-ਉੱਧਰ ਟਹਿਲਣ ਲੱਗਾ। ਫਿਰ ਉਹ ਸੀਰੀ ਦੀ ਤਸਵੀਰ ਦੇ ਸਾਹਮਣੇ ਰੁਕ ਕੇ ਉਸ ਨੂੰ ਵੇਖਣ ਲੱਗਾ। ਉਹ ਹਟ ਕੇ ਦੂਜੀ ਤਸਵੀਰ ਦੇ ਸਾਹਮਣੇ ਖੜ੍ਹਾ ਹੋ ਗਿਆ। ਫਿਰ ਉਹ ਕਿੰਨੀ ਹੀ ਦੇਰ ਤੀਜੀ ਤਸਵੀਰ ਦੇਖਦਾ ਰਿਹਾ। ਤੀਜੀ ਦੇਖ ਕੇ ਤਸਵੀਰ ਉਹ ਅੱਕ ਚੁੱਕਾ ਸੀ। ਫਿਰ ਪਹਿਲੀ ਦੇ ਸਾਹਮਣੇ ਖੜ੍ਹਾ ਹੋ ਗਿਆ, ਫਿਰ ਦੂਜੀ ਤੇ ਫਿਰ ਤੀਜੀ। ਉਸਨੇ ਤਸਵੀਰਾਂ ਦੇ ਕਈ ਚੱਕਰ ਲਾ ਛੱਡੇ। ਉਸਨੂੰ ਲੱਗਾ ਕਿ ਠੰਡੇ ਪਾਣੀ ਦੀਆਂ ਬੂੰਦਾਂ ਦਾ ਸਵਾਦ ਉਸਦੇ ਮੂੰਹ ਵਿੱਚ ਵਧ ਗਿਆ ਸੀ। ਉਹ ਅਲਮਾਰੀ ਕੋਲ ਜਾ ਕੇ ਖੜ੍ਹਾ ਹੋ ਗਿਆ। ਅਲਮਾਰੀ ਉੱਤੇ ਕੁਝ ਕਿਤਾਬਾਂ ਪਈਆਂ ਹੋਈਆਂ ਸੀ। ਉਹ ਉਹਨਾਂ ਨੂੰ ਚੁੱਕ ਕੇ ਵੇਖਣ ਲੱਗਾ। ਕਿਤਾਬਾਂ ਉੱਤੇ ਸ਼ਹਿਨਾਜ਼ ਦਾ ਨਾਮ ਲਿਖਿਆ ਹੋਇਆ ਸੀ।
ਉਹ ਸੋਫ਼ੇ 'ਤੇ ਬੈਠ ਕੇ ਉਸ ਦੇ ਸਫ਼ੇ ਪਲਟਾਉਣ ਲੱਗਾ ਤੇ ਉਹਨਾਂ ਨੂੰ ਪੜ੍ਹਨ ਲੱਗਾ। "ਇਹ ਬੁੱਢੇ ਮੇਰੀ ਕਿਤਾਬ ਕਿਉਂ ਚੁੱਕੀ ਏ?" ਯੂਨਸ ਨੇ ਹੈਰਾਨ ਹੋ ਕੇ ਉਤਾਂਹ ਵੇਖਿਆ। ਸਾਹਮਣੇ ਗੁੱਸੇ ਵਿੱਚ ਲਾਲ-ਪੀਲੀ ਹੋਈ ਸ਼ਹਿਨਾਜ਼ ਖੜ੍ਹੀ ਸੀ। "ਅੰਮੀ, ਵੇਖੋ ਨਾ, ਇਹ ਬੁੱਢਾ ਮੇਰੀਆਂ ਕਿਤਾਬਾਂ ਖ਼ਰਾਬ ਕਰ ਰਿਹਾ ਹੈ।" ਸ਼ਹਿਨਾਜ਼ ਰੋਂਦੀ ਆਵਾਜ਼ ਵਿੱਚ ਮਾਂ ਦੇ ਕਮਰੇ ਵਿੱਚ ਆਈ। ਯੂਨਸ ਘਬਰਾਇਆ ਹੋਇਆ ਵੇਖ ਰਿਹਾ ਸੀ। ਸ਼ਹਿਨਾਜ਼ ਰੋਣੀ ਆਵਾਜ਼ ਵਿੱਚ ਬੋਲ ਰਹੀ ਸੀ, "ਦੇਖੋ ਨਾ, ਇਹ ਬੁੱਢਾ।" "ਚੁੱਪ, ਬਦਤਮੀਜ਼!" ਜਮੀਲਾ ਗਰਜ ਕੇ ਬੋਲੀ। "ਆਪਣੇ ਬਾਪ ਨੂੰ ਇਸ ਤਰ੍ਹਾਂ ਕਹਿੰਦਿਆਂ ਤੈਨੂੰ ਸ਼ਰਮ ਨਹੀਂ ਆਉਂਦੀ? ਕੋਈ ਇਸ ਤਰ੍ਹਾਂ ਆਪਣੇ ਬਾਪ ਨੂੰ ਬੋਲਦਾ ਹੁੰਦਾ ਹੈ?" 'ਬਾਪ' ਸ਼ਬਦ ਸਾਰੇ ਕਮਰੇ ਵਿੱਚ ਬਿਜਲੀ ਵਾਂਗ ਗਰਜ ਉੱਠਿਆ। ਜਮੀਲਾ ਦੀ ਸੁੱਧ-ਬੁੱਧ ਮਾਰੀ ਗਈ ਸੀ। ਇਹ ਉਹਦੇ ਮੂੰਹੋਂ ਕੀ ਨਿਕਲ ਗਿਆ? ਉਹ ਹੈਰਾਨ ਹੋ ਗਈ ਕਿ ਉਸ ਨੇ ਕੀ ਬੋਲ ਦਿੱਤਾ ਹੈ ਤੇ ਹੁਣ ਇਸ ਦਾ ਕੀ ਅੰਜਾਮ ਹੋਵੇਗਾ। ਯੂਨਸ ਨੂੰ ਲੱਗਿਆ ਕਿ ਕਿਧਰੋਂ ਉੱਡਦਾ ਹੋਇਆ ਇਹ ਸ਼ਬਦ ਆਇਆ ਤੇ ਉਸ ਦੇ ਕੰਨਾਂ ਨਾਲ ਟਕਰਾਇਆ ਤੇ ਉਸ ਨੂੰ ਸਮੁੰਦਰ ਵਿੱਚ ਡੋਬ ਕੇ ਕਿਧਰੇ ਚਲਾ ਗਿਆ ਤੇ ਸ਼ਹਿਨਾਜ਼ ਹੱਕੀ-ਬੱਕੀ ਹੋ ਕੇ ਇੱਕ ਟਿੱਕ ਵੇਖਦੀ ਰਹੀ, ਕਦੀ ਯੂਨਸ ਵੱਲ ਤੇ ਕਦੀ ਜਮੀਲਾ ਵੱਲ। ਫਿਰ ਉਸ ਇੱਕ ਨਜ਼ਰ ਭਰ ਕੇ ਯੂਨਸ ਵੱਲ ਵੇਖਿਆ ਤੇ ਜਮੀਲਾ ਨੂੰ ਪੁੱਛਣ ਲੱਗੀ, "ਇਹ ਮੇਰਾ ਬਾਪ ਏ?" ਜਮੀਲਾ ਸ਼ਾਂਤ ਹੋ ਗਈ। ਉਸ ਦੀਆਂ ਅੱਖਾਂ ਵਿੱਚ ਨਮੀ ਜਿਹੀ ਫੈਲ ਗਈ ਸੀ। "ਹਾਂ ਬੇਟੀ।" ਸ਼ਹਿਨਾਜ਼ ਇੱਕ ਵਾਰ ਫਿਰ ਯੂਨਸ ਵੱਲ ਵੇਖਿਆ ਤੇ ਫਿਰ ਮਚਲ ਉੱਠੀ, "ਨਹੀਂ, ਨਹੀਂ, ਇਹ ਮੇਰਾ ਬਾਪ ਨਹੀਂ, ਮੈਂ ਨਹੀਂ ਲਵਾਂਗੀ ਇਸ ਨੂੰ, ਆਪਣਾ ਬਾਪ ਨਹੀਂ ਮੰਨਾਂਗੀ।" ਜਮੀਲਾ ਨੇ ਡਾਂਟਿਆ, "ਪਾਗਲ ਹੋ ਗਈ ਏਂ?" ਸ਼ਹਿਨਾਜ਼ ਹੋਰ ਮਚਲੀ, "ਇਹ ਬਾਪ ਨਹੀਂ ਲਵਾਂਗੀ। ਇਹ ਸ਼ੀਰੀਂ ਨੂੰ ਗੋਰਾ ਬਾਪ ਦਿੱਤੀ ਏ ਤੇ ਅਨੀਸ ਨੂੰ ਵੀ ਗੋਰਾ ਬਾਪ ਤੇ ਮੈਨੂੰ ਕਾਲਾ ਬਾਪ ਦਿੱਤਾ ਏ। ਮੈਂ ਇਹ ਕਾਲਾ ਬਾਪ ਨਹੀਂ ਲਵਾਂਗੀ।" ਉਹ ਇਸ ਤਰ੍ਹਾਂ ਫੁੱਟ-ਫੁੱਟ ਕੇ ਰੋਣ ਲੱਗੀ, ਜਿਸ ਤਰ੍ਹਾਂ ਉਸ ਨੂੰ ਉਸ ਦੇ ਭੈਣ-ਭਰਾ ਦੇ ਮੁਕਾਬਲੇ ਬੜਾ ਘਟੀਆ ਖਿਡੌਣਾ ਦਿੱਤਾ ਜਾ ਰਿਹਾ ਹੋਵੇ, ਉਸ ਦੇ ਨਾਲ ਬੜੀ ਵੱਡੀ ਬੇਇਨਸਾਫ਼ੀ ਹੋ ਰਹੀ ਹੋਵੇ। ਉਸ ਨੇ ਯੂਨਸ ਦੇ ਹੱਥੋਂ ਕਿਤਾਬ ਖੋਹ ਲਈ ਤੇ ਰੋਂਦੀ ਹੋਈ ਕਮਰੇ ਵਿੱਚ ਚਲੀ ਗਈ। ਕਮਰੇ ਦੀ ਹਵਾ ਦਾ ਬੋਝ ਵਧ ਕੇ ਜਮੀਲਾ ਤੇ ਯੂਨਸ ਉੱਤੇ ਹਾਵੀ ਹੋ ਗਿਆ ਸੀ। ਉਹ ਸੁੰਨ ਹੋ ਗਿਆ। ਫਿਰ ਜਮੀਲਾ ਚੁੱਪਚਾਪ ਕੁਰਸੀ ਉੱਤੇ ਬੈਠ ਗਈ, ਪਰ ਦੋਹਾਂ ਵਿੱਚੋਂ ਕੋਈ ਕੁਝ ਨਾ ਬੋਲਿਆ ਤੇ ਕਿੰਨੀ ਹੀ ਦੇਰ ਤੱਕ ਉਹ ਇੱਕ ਦੂਸਰੇ ਵੱਲ ਬੈਠੇ ਹੋਏ ਤੱਕਦੇ ਰਹੇ। "ਗਵਾਲੀਅਰ ਜਾਣ ਵਾਲੀ ਗੱਡੀ ਕਿੰਨੇ ਵਜੇ ਮਿਲੂ?" ਯੂਨਸ ਨੇ ਪੁੱਛਿਆ। "ਪੰਜਾਬ ਮੇਲ ਤਾਂ ਤਕਰੀਬਨ 3 ਵਜੇ ਚੱਲਦੀ ਏ ਤੇ ਪਠਾਨਕੋਟ ਸ਼ਾਇਦ ਰਾਤ ਦੇ 10 ਵਜੇ ਚੱਲਦੀ ਏ।" ਜਮੀਲਾ ਦਾ ਸੰਖੇਪ ਜਿਹਾ ਜਵਾਬ ਸੀ। ਫਿਰ ਦੋਹਾਂ ਦੀ ਨਜ਼ਰ ਇੱਕੋ ਵਕਤ ਕਮਰੇ ਵਿੱਚ ਲੱਗੀ ਘੜੀ ਉੱਤੇ ਉੱਠੀ। 10:15 ਵੱਜੇ ਸਨ।
ਘੜੀ ਤੋਂ ਹਟ ਕੇ ਦੋਹਾਂ ਦੀਆਂ ਨਜ਼ਰਾਂ ਇੱਕ ਦੂਜੇ ਨੂੰ ਦੇਖਣ ਲੱਗ ਪਈਆਂ। ਯੂਨਸ ਦੀ ਨਜ਼ਰ ਨੇ ਕਿਹਾ, "ਮੈਨੂੰ ਪੰਜਾਬ ਮੇਲ ਮਿਲ ਸਕਦੀ ਹੈ?" ਜਮੀਲਾ ਦੀ ਨਜ਼ਰ ਨੇ ਕਿਹਾ, "ਮੈਨੂੰ ਪੰਜਾਬ ਮੇਲ ਮਿਲ ਸਕਦੀ ਹੈ?" ਸੋ ਦੋਸਤੋ, ਇਹ ਸੀ ਇੱਕ ਸਾਡੀ ਛੋਟੀ ਜਿਹੀ ਕਹਾਣੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਏਗੀ। ਅਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਵੋ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿ ਕਹਾਣੀ ਕਿਵੇਂ ਦੀ ਲੱਗੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।